ਸਤਿ ਸ੍ਰੀ ਅਕਾਲ ਜੀ। ਅੱਜ ਖੜੇ ਹਾਂ ਆਪਾਂ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ ਦੇ ਵਿੱਚ। ਮੇਰੇ ਪਿੱਛੇ ਜਿਹੜੇ ਮਰੀਜ਼ ਖੜੇ ਨੇ, ਉਹਨਾਂ ਵਿੱਚ ਕੁਝ ਮਰੀਜ਼ ਇਹੋ ਜਿਹੇ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਮਰ ਦਰਦ ਦਾ ਇਲਾਜ ਕਰਾਉਣ ਵਾਸਤੇ ਦੱਸ ਦਿੱਤਾ ਸੀ ਕਿ ਆਪਰੇਸ਼ਨ ਆ। ਆਪਰੇਸ਼ਨ ਜਦੋਂ ਕਿ ਨਹੀਂ ਹੱਲ, ਲੱਖਾਂ ਰੁਪਏ ਖਰਚ ਕੇ ਵੀ ਬੰਦਾ ਆਪਰੇਸ਼ਨ ਕਰਵਾ ਕੇ ਵੀ ਫਿਰ ਵੀ ਤਕਲੀਫ ਦੇ ਵਿੱਚ ਰਹਿੰਦਾ। ਆਓ ਇਹਨਾਂ ਮਰੀਜ਼ਾਂ ਨਾਲ ਆਪਾਂ ਗੱਲ ਕਰਦੇ ਹਾਂ, ਕਿਵੇਂ ਕਿਵੇਂ ਇਹਨਾਂ ਦਾ ਇਲਾਜ ਹੋਇਆ, ਕਿੱਥੋਂ ਕਿੱਥੋਂ ਇਹ ਚੱਲ ਕੇ ਆਏ ਨੇ, ਇਹਨਾਂ ਸਾਰਿਆਂ ਨਾਲ ਇਹਨਾਂ ਦੀ ਜ਼ਬਾਨੀ ਆਪਾਂ ਪੁੱਛਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਭਾਈ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੰਦੀਪ ਕੌਰ।
ਸੰਦੀਪ ਕੌਰ ਭੈਣੇ, ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੀ ਕਮਰ ਵਿੱਚ ਬਹੁਤ ਜ਼ਿਆਦਾ ਪੇਨ ਰਹਿੰਦਾ ਸੀਗਾ।
ਕਿੰਨੀ ਦੇਰ ਪਹਿਲਾਂ ਤੋਂ?
ਅੱਠ ਸਾਲ ਹੋ ਗਏ ਸੀ, ਮੇਰਾ ਬੇਬੀ ਹੋਇਆ ਸੀ, ਉਸ ਤੋਂ ਬਾਅਦ ਮੇਰੇ Operation ਦੇ ਨਾਲ ਹੋਇਆ ਸੀ। ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਹੋ ਗਈ ਸੀ ਕਮਰ ਦਰਦ ਦੀ। ਬਹੁਤ ਜ਼ਿਆਦਾ ਤਾਂ ਅਸੀਂ ਦਵਾਈਆਂ ਖਾਧੀਆਂ, ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ। ਘਰ ਦਾ ਕੰਮ ਕਰਨਾ ਇੰਨਾ ਜ਼ਿਆਦਾ ਮੁਸ਼ਕਿਲ ਹੋ ਗਿਆ ਸੀ।
ਫਿਰ ਡਾਕਟਰ ਨੇ ਤੁਹਾਨੂੰ ਵੀ ਆਪਰੇਸ਼ਨ ਦੱਸ ਦਿੱਤਾ ਸੀ?
ਫਿਰ ਹਾਂਜੀ, Operation ਦੱਸਿਆ ਸੀਗਾ। ਫਿਰ ਸਾਡੇ ਘਰ ਦੇ ਕਹਿੰਦੇ ਵੀ ਪਹਿਲਾਂ ਵੀ ਬੇਬੀ Operation ਨਾਲ ਹੋਇਆ ਵਾ ਅਤੇ ਤਾਂ ਵੀ ਕਮਰ ਦਰਦ ਹੋ ਰਹੀ ਆ, ਕਹਿੰਦੇ ਦੁਬਾਰਾ Operation ਕਰਵਾਵਾਂਗੇ, ਫਿਰ ਕੋਈ ਵੱਡੀ ਪ੍ਰੋਬਲਮ ਨਾ ਹੋ ਜਾਵੇ।
ਜੀ,
ਸਾਨੂੰ ਕਿਸੇ ਨੇ ਦੱਸਿਆ ਕਿ ਡਾਕਟਰ ਸ਼ਾਰਦਾ ਬਾਰੇ, ਫਿਰ ਅਸੀਂ ਡਾਕਟਰ ਸ਼ਾਰਦਾ ਕੋਲ ਆਏ। ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਨੂੰ ਛੇ ਸੱਤ ਮਹੀਨੇ ਲਗਾਤਾਰ ਦਵਾਈ ਖਾਣੀ ਪਊਗੀ। ਲਗਾਤਾਰ ਛੇ ਮਹੀਨੇ ਦਵਾਈ ਖਾਧੀ ਆ ਅਤੇ ਹਾਂਜੀ, ਬਿਲਕੁਲ ਠੀਕ ਆ।
ਹੁਣ ਠੀਕ ਸਹੀ ਮਹਿਸੂਸ ਕਰਦੇ ਹੋ?
ਘਰ ਦਾ ਕੰਮ ਵੀ ਕਰ ਲੈਂਦੀ, ਬੇਬੀ ਵਗੈਰਾ ਵੀ ਚੁੱਕ ਲੈਂਦੀ। ਕੱਪੜੇ ਸੁੱਕਣੇ ਪਾਉਣ ਦੀ ਦਿੱਕਤ ਸੀਗੀ, ਉੱਪਰ ਪੌੜੀ ਨਹੀਂ ਸੀ ਚੜ੍ਹਿਆ ਜਾਂਦਾ ਸੀ, ਉਹ ਵੀ ਮੈਂ ਪਾ ਕੇ ਆਉਂਦੀ ਹਾਂ। ਹੁਣ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰੇ ਕੰਮ ਮੈਂ ਆਪ ਖੁਦ ਕਰਦੀ ਹਾਂ।
ਜਾਣੀ ਸਾਫ਼-ਸਾਫ਼ ਸ਼ਬਦਾਂ ਵਿੱਚ ਕਹੀਏ, ਡਾਕਟਰ ਸ਼ਾਰਦਾ ਨੇ ਤੁਹਾਨੂੰ ਆਪਰੇਸ਼ਨ ਤੋਂ ਬਚਾ ਲਿਆ, ਹਨਾ? ਤੁਹਾਡਾ ਕੀ ਨਾਮ ਆ ਜੀ?
ਕਿਰਨ।
ਤੁਹਾਡੀ ਕੀ ਸਮੱਸਿਆ ਸੀ?
ਮੇਰੇ ਵੀ ਕਮਰ ਦਰਦ ਸੀ।
ਕਮਰ ਦਰਦ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਰਹਿੰਦੀ ਹੈ ਲੇਡੀਜ਼ ਨੂੰ ਨਾ,
ਪਤਾ ਨਹੀਂ ਸਰ, ਇੱਕਦਮ ਦਰਦ ਉੱਠਿਆ, ਉਸ ਤੋਂ ਬਾਅਦ ਦਰਦ ਠੀਕ ਹੀ ਨਹੀਂ ਸੀ ਹੋ ਰਿਹਾ।
ਤੇ ਫਿਰ ਤੁਸੀਂ ਇਲਾਜ ਕਰਵਾਏ ਬਹੁਤ?
ਨਹੀਂ, ਆਹ ਇਲਾਜ ਇੰਨੀ ਜਗ੍ਹਾ ਮਤਲਬ ਕਰਵਾਇਆ, ਕਿਸੇ ਤੋਂ ਆਰਾਮ ਆਇਆ ਹੀ ਨਹੀਂ ਹੈਗਾ। ਕਹਿੰਦੇ ਸੀਗੇ Operation ਕਰਵਾਓ, ਫਾਈਨੈਂਸ਼ੀਅਲ ਪ੍ਰੋਬਲਮ ਸੀ ਥੋੜ੍ਹੀ ਕੁਛ, ਮਤਲਬ ਨਹੀਂ, ਬੱਚੇ ਕਹਿੰਦੇ ਵੀ ਉਹਦੇ ਤੋਂ ਬੈ- ਬਕਾਇਦਾ ਹੀ ਠੀਕ ਹੋ ਜੇ। ਓਕੇ, ਪੜੋਸੀਆਂ ਨੇ ਦੱਸਿਆ ਕਿ ਤੁਸੀਂ ਇੱਕ ਵਾਰ ਜਾ ਕੇ ਤਾਂ ਦੇਖੋ।
ਜੀ,
ਫਿਰ ਅਸੀਂ ਜਦੋਂ ਇੱਥੇ ਆਏ ਨਾ, ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਤਾ ਕਿ ਤੁਸੀਂ Operation ਤੋਂ ਬਗੈਰ ਠੀਕ ਹੋ ਸਕਦੇ।
ਫਿਰ ਤੁਸੀਂ ਹੋ ਗਏ ਠੀਕ ਹੈ ਨਾ?
ਹਾਂਜੀ ਸਰ, ਅੱਜ ਅਸੀਂ ਉੱਠਦੇ ਬਹਿੰਦੇ ਵਧੀਆ ਤਰੀਕੇ ਨਾਲ।
ਚਲੋ ਚਲੋ, ਮੈਂ ਤੁਹਾਨੂੰ ਹੀ ਪੁੱਛਣਾ ਚਾਹੂੰਗਾ, ਤੁਹਾਡਾ ਨਾਮ ਕੀ ਹੈ ਜੀ?
ਅੰਬਿਕਾ ਰਾਣੀ।
ਅੰਬਿਕਾ ਜੀ, ਤੁਹਾਡੀ ਕੀ ਸਮੱਸਿਆ ਸੀ?
ਮੇਰੀ ਕਮਰ ਦਰਦ।
ਤੁਹਾਨੂੰ ਵੀ ਕਮਰ ਦਰਦ ਹੈ?
ਹਾਂਜੀ,
ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਕਮਰ ਦਰਦ ਦੀ, ਹੈ ਨਾ?
ਬਹੁਤ ਜ਼ਿਆਦਾ ਹੈ ਜੀ ਅੱਜ ਕੱਲ੍ਹ।
ਕਿੰਨੇ ਕੁ ਇਲਾਜ ਕਰਵਾਏ ਸੀ ਇੱਥੇ ਆਉਣ ਤੋਂ ਪਹਿਲਾਂ?
ਮੈਂ ਬਹੁਤ ਕਰਾਇਆ ਵੈਸੇ ਤਾਂ, ਪਰ ਕਿਤੇ ਆਰਾਮ ਨਹੀਂ ਪਿਆ।
ਜਿਵੇਂ ਇਹਨਾਂ ਨੂੰ ਦੱਸਤਾ ਸੀ ਆਪਰੇਸ਼ਨ ਦਾ, ਹੈ ਨਾ?
ਹਾਂਜੀ, ਮੈਨੂੰ ਵੀ Operation ਦੱਸਤਾ। ਮੈਂ ਤਾਂ ਇੰਨੀ ਡਰ ਗਈ, ਅੱਜ ਦੇ ਜ਼ਮਾਨੇ ਵਿੱਚ ਬੰਦਾ ਘਰ ਚਲਾਵੇ ਕਿ ਇਹ Operation, ਦਵਾਈਆਂ ਦੇ ਪੈਸੇ ਉਹ ਕਰੇ, ਕੀ ਕੀ ਕਰੇ।
ਹਾਂਜੀ,
ਬਹੁਤ ਡਰ ਗਈ ਸੀ ਮੈਂ ਤਾਂ। ਫਿਰ ਤਾਂ ਇੱਥੇ ਤਾਂ ਛੇ ਕੁ ਮਹੀਨੇ ਚੱਲੇ ਜੀ।
ਤੇ ਫਿਰ ਕਿੰਨੀ ਦੇਰ ਤੁਹਾਡਾ ਇਲਾਜ ਚੱਲਿਆ ਇੱਥੇ? ਛੇ ਮਹੀਨੇ ਵਿੱਚ ਠੀਕ ਹੋ ਗਏ, Operation ਤੋਂ ਬਚ ਗਏ।
ਹਾਂਜੀ। ਹਾਂਜੀ, ਬਚ ਗਏ।
ਤੁਸੀਂ ਇਸ ਹਸਪਤਾਲ ਦੇ ਉੱਤੇ ਜੋ ਇਲਾਜ ਇੱਥੇ ਜੋ ਕਰਦੇ ਨੇ, ਉਹਦੇ ਉੱਤੇ ਪੂਰੀ ਤਸੱਲੀ ਪ੍ਰਗਟ ਕਰਦੇ ਹੋ?
ਹਾਂਜੀ, ਬਹੁਤ ਤਸੱਲੀ, ਕਿਉਂਕਿ ਇਸ ਤੋਂ ਪਹਿਲੇ ਮੇਰੇ ਹਸਬੈਂਡ ਦਾ ਵੀ ਇੱਥੇ ਇਲਾਜ ਹੋ ਚੁੱਕਿਆ ਹੈ ਅਤੇ ਅਸੀਂ ਪੂਰਾ ਇੱਥੇ ਵਿਸ਼ਵਾਸ ਕਰਦੇ ਹਾਂ ਵੀ ਹਾਂ, ਬਿਲਕੁਲ ਤਸੱਲੀ ਹੈਗੀ।
ਜੀ ਜੀ, ਕਿਉਂਕਿ ਇਹ ਵੀਡੀਓ ਲੱਖਾਂ ਨਹੀਂ ਕਰੋੜਾਂ ਲੋਕਾਂ ਨੇ ਦੇਖਣਾ।
ਹਾਂਜੀ ਹਾਂਜੀ।
ਉਹਨਾਂ ਚੋਂ ਬਹੁਤ ਸਾਰੇ ਮਰੀਜ਼ ਹੋਣਗੇ ਜਿਹੜੇ ਤੁਹਾਡਾ ਇਹ ਵੀਡੀਓ ਦੇਖ ਕੇ ਨਾ ਇੱਥੇ ਇਲਾਜ ਕਰਾਉਣ ਲਈ ਆਉਣਗੇ, ਉਹ ਠੀਕ ਹੋ ਸਕਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇੱਕ ਵਾਰੀ ਆਪਣੀ ਜ਼ਬਾਨੀ ਹੋਰ ਕੁਝ ਕਹਿਣਾ ਚਾਹੁੰਦੇ ਹੋ, ਆਪਣਾ ਐਕਸਪੀਰੀਅੰਸ ਇੱਥੇ ਦਾ ਸ਼ੇਅਰ?
ਜਿਹੜੇ ਮੇਰੇ ਭੈਣ ਭਰਾ ਵੀਰ ਜੋ ਵੀ ਦੇਖ ਰਹੇ ਨੇ, ਕੁਛ ਇੱਦਾਂ ਦੀ ਪ੍ਰੋਬਲਮ ਕਿਸੇ ਨੂੰ ਹੈਗੀ ਹੈ, ਜਿਹੜਾ ਹੋਸਪਿਟਲ ਹੈਗਾ ਇੱਥੇ ਆਓ, ਇੱਥੇ ਦਵਾਈਆਂ ਅਪਣਾਓ।
ਜੀ ਜੀ ਜੀ,
ਇਹ ਜਿਹੜੀ ਆਯੁਰਵੈਦਿਕ ਦਵਾਈ ਹੈ ਪ੍ਰਾਚੀਨ ਕਾਲ ਤੋਂ ਆ ਰਹੀ ਹੈ, ਜਿਹੜੀ ਅੰਗਰੇਜ਼ੀ ਦਵਾਈਆਂ ਤੋਂ ਸਾਈਡ ਇਫੈਕਟ ਕਰਦੀਆਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਵਾਹ ਜੀ ਵਾਹ,
ਤੁਸੀਂ ਇੱਥੇ ਆਓ ਔਰ ਸਾਡੀ ਤਰ੍ਹਾਂ ਤੁਸੀਂ ਵੀ ਚੰਗੇ ਹੋ ਕੇ ਜਾਓ, ਰੱਬ ਤੁਹਾਨੂੰ ਖੁਸ਼ੀਆਂ ਦੇਵੇ, ਬੜਾ ਉਹ ਕਰੇ। ਅਤੇ ਇੱਥੇ ਚਲੋ ਇਹ ਹੈਗਾ ਵੀ ਅਸੀਂ ਡਾਕਟਰ ਸ਼ਾਰਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਕਰਕੇ ਅਸੀਂ ਪ੍ਰੋਪਰ ਬਿਲਕੁਲ ਠੀਕ ਹੋ ਚੁੱਕੇ ਤੇ ਮੇਰੇ ਭੈਣ ਭਰਾ ਵੀ ਹੋ ਜਾਣ।
ਜੀ ਦੇਖੋ ਜੀ, ਕਿੰਨੀ ਅਵੇਅਰਨੈਸ ਆ ਚੁੱਕੀ ਹੈ। ਹੁਣ ਸਾਰੇ ਲੋਕ ਇਹ ਵੀ ਦੇਖਦੇ ਨੇ ਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਕਿਉਂਕਿ ਆਯੁਰਵੈਦਾ ਦਾ ਸੱਚਮੁੱਚ ਕੋਈ ਸਾਈਡ ਇਫੈਕਟ ਨਹੀਂ ਹੈ। ਇੱਥੇ ਕੋਈ ਚੀਰ ਫਾੜ ਨਹੀਂ ਹੁੰਦੀ, ਕੋਈ ਟੀਕਾ ਨਹੀਂ ਲੱਗਦਾ ਔਰ ਤੁਹਾਨੂੰ ਆਪਰੇਸ਼ਨ ਤੋਂ ਬਚਾ ਲਿਆ ਜਾਂਦਾ। ਅਗਰ ਤੁਸੀਂ ਵੀ ਆਪਰੇਸ਼ਨ ਤੋਂ ਬਚਣਾ ਚਾਹੁੰਦੇ ਆ ਜਾਂ ਤੁਹਾਡਾ ਕੋਈ ਮਰੀਜ਼, ਤੁਹਾਡਾ ਦੋਸਤ, ਕੋਈ ਰਿਸ਼ਤੇਦਾਰ, ਮਿੱਤਰ ਪਿਆਰਾ, ਉਹਨੂੰ ਕਮਰ ਦਰਦ ਦੀ ਪ੍ਰੋਬਲਮ ਆ ਔਰ ਡਾਕਟਰ ਨੇ ਆਪਰੇਸ਼ਨ ਦੱਸ ਦਿੱਤਾ, ਤਾਂ ਤੁਸੀਂ ਆਪਰੇਸ਼ਨ ਨਾ ਕਰਵਾਉਂਦੇ ਹੋਏ ਸਿੱਧੇ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ ਵਿੱਚ ਆਓ। ਜਿੱਦਾਂ ਇਹ ਭੈਣਾਂ ਠੀਕ ਹੋਈਆਂ ਨੇ, ਇਹ ਵੀਰ ਠੀਕ ਹੋਏ ਨੇ, ਔਰ ਮੈਨੂੰ ਪੂਰੀ ਉਮੀਦ ਆ ਤੁਸੀਂ ਵੀ ਇੱਥੇ ਠੀਕ ਹੋ ਕੇ ਇਹਨਾਂ ਵਾਂਗੂ ਡਾਕਟਰ ਸ਼ਾਰਦਾ ਦੇ ਗੁਣ ਗਾਓਗੇ। ਬਹੁਤ ਬਹੁਤ ਧੰਨਵਾਦ।